ਜਲ ਭਰਾਅ ਨੇ ਭਗਤਾ ਭਾਈਕਾ ਦੇ ਪਿੰਡ ਵਿੱਚ ਜੀਵਨ ਨੂੰ ਕੀਤਾ ਮੁਸ਼ਕਿਲ, ਸਰਕਾਰਾਂ ਨੂੰ ਸਹੀ ਕਾਰਵਾਈ ਕਰਨ ਦੀ ਅਪੀਲ। ਭਗਤਾ ਭਾਈਕਾ ਦੇ ਪਿੰਡ ਵਿੱਚ ਜਿੱਥੇ ਹਰ ਰੋਜ਼ ਲੋਕਾਂ ਦਾ ਮੰਦਰ ਅਤੇ ਗੁਰਦੁਆਰਾ ਸਾਹਿਬ ਨੂੰ ਜਾਣ ਵਾਲਾ ਮੇਨ ਰਸਤਾ ਹੈ, ਉਸ ਮੌਕੇ ਦੌਰਾਨ ਪਹਿਲੀ ਬਾਰਿਸ਼ ਨੇ ਜਲ ਥਲ ਕਰ ਦਿੱਤਾ ਹੈ। ਇਸ ਹਾਲਾਤਾਂ ਨੇ ਲੋਕਾਂ ਦੀ ਜ਼ਿੰਦਗੀ ਨੂੰ ਕਾਫੀ ਮੁਸ਼ਕਿਲ ਵਿੱਚ ਪਾ ਦਿੱਤਾ ਹੈ। ਰਸਤੇ ਦੀ ਬੇਹਾਲ ਹਾਲਤ ਦੇ ਕਾਰਨ ਲੋਕਾਂ ਨੂੰ ਲੰਘਣਾ ਬਹੁਤ ਹੀ ਔਖਾ ਹੋ ਗਿਆ ਹੈ ਅਤੇ ਪਾਣੀ ਦਾ ਛੱਪੜ ਕਾਰਨ ਲੋਕਾਂ ਦਾ ਰਹਿਣਾ ਮੁਸ਼ਕਿਲ ਹੋ ਰਿਹਾ ਹੈ। ਲੋਕਾਂ ਦਾ ਕਹਿਣਾ ਹੈ ਕਿ ਉਹ ਪਹਿਲਾਂ ਹੀ ਸਰਕਾਰ ਕੋਲ ਗੁਹਾਰ ਲਾ ਚੁੱਕੇ ਹਨ, ਪਰ ਅਜੇ ਤੱਕ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ ਹੈ। ਸਰਕਾਰਾਂ ਬਿਮਾਰੀ ਤੋਂ ਬਚਾਉਣ ਦੇ ਵੱਡੇ ਵੱਡੇ ਦਾਅਵੇ ਕਰਦੀਆਂ ਹਨ, ਪਰ ਇਹ ਦਾਅਵੇ ਖੋਖਲੇ ਜਾਪਦੇ ਹਨ। ਕਿਰਪਾ ਕਰਕੇ ਇਸ ਇਲਾਕੇ ਦੇ ਪਾਣੀ ਦੇ ਨਿਕਾਸ ਦੀ ਸਹੀ ਤਰ੍ਹਾਂ ਵਰਤੋਂ ਕੀਤੀ ਜਾਵੇ ਤਾਂ ਕਿ ਲੋਕ ਬਿਮਾਰੀ ਤੋਂ ਬਚ ਸਕਣ ਅਤੇ ਉਹਨਾਂ ਨੂੰ ਸੁੱਖ ਸਹੂਲਤ ਮਿਲ ਸਕੇ।
ਵਾਪਰਦੀ ਆ, ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ, ਨਾ ਕਿ ਗਲੀ ਵਾਲਾ ਹੋਊਗਾ ਕੋਈ ਵੀ। ਠੀਕ ਹੈ ਗੱਲ। ਅਸੀਂ ਹਰ ਇੱਕ ਨੂੰ, ਕਮੇਟੀ ਘਰ ਨੂੰ ਵੀ ਜਾ ਕੇ ਐਪਲੀਕੇਸ਼ਨਾਂ ਦਿੱਤੀਆਂ, ਲੇਕਿਨ ਸਾਡਾ ਕੋਈ ਹੱਲ ਨਹੀਂ ਹੋਇਆਗਾ। ਵੀ ਸਾਨੂੰ ਬੇਨਤੀ ਇਹੀ ਹੈ, ਚਾਹੇ ਭਗਵੰਤ ਮਾਨ ਤਾਈਂ ਸਾਡੀ ਇਹ ਖਬਰ ਪਹੁੰਚਾ ਦਿਓ, ਚਾਹੇ ਐਮਸੀ ਸਾਹਿਬ ਪਹੁੰਚਾ ਦਿਓ, ਚਾਹੇ ਪ੍ਰਧਾਨ ਸਾਹਿਬ ਕੋਲੇ ਪਹੁੰਚਾ ਦਿਓ, ਸਾਡੀ ਇਸ ਦਾ ਹੱਲ ਹੋਣਾ ਚਾਹੀਦਾ। ਸਾਡਾ ਛੱਪੜ ਦਾ ਕੁਝ ਵੀ ਕਰੋ, ਜੋ ਮਰਜ਼ੀ ਕਰੋ, ਵੀ ਸਾਨੂੰ ਹੱਲ ਹੋਣਾ ਚਾਹੀਦਾ ਇਸ ਚੀਜ਼ ਦਾ, ਛੱਪੜ ਦਾ।
ਵੀ ਬਿਮਾਰੀਆਂ ਤੋਂ ਬਚਿਆ ਜਾ ਸਕੇ।
ਬਿਮਾਰੀਆਂ ਦਾ ਵੀ ਖਤਰਾ ਇਹਦੇ ਵਿੱਚ। ਅਸੀਂ ਪਾਣੀ ਵਿੱਚ ਤੜਕੇ ਦੇ ਸਵੇਰ ਦੇ ਫਿਰਦੇ ਹਾਂ। ਅਸੀਂ ਕਦੇ ਮੋਟਰ ਚਲਾਉਨੇ ਆ, ਕਦੇ ਕਿਸੇ ਪਾਸੇ ਜਾਂਦੇ ਆ। ਘਰਾਂ ਦੇ ਵਿੱਚ ਕੋਈ ਬੰਦਾ ਪਾਣੀ ਲੈਣ ਜਾਂਦਾ, ਕੋਈ ਦੁੱਧ ਲੈਣ ਜਾਂਦਾ, ਕੋਈ ਰੋਟੀ ਲੈ ਕੇ ਜਾਂਦਾ, ਕਿਸੇ ਪਾਸੇ ਜਾਂਦਾ, ਪਾਣੀ ਵਿੱਚ ਦੀ ਲੰਘ ਕੇ ਜਾਂਦੇ ਹਾਂ, ਲੇਕਿਨ ਕੋਈ ਹੱਲ ਨਹੀਂ ਹੁੰਦਾ।
ਇਹ ਛੱਪੜ ਤਾਂ ਬਹੁਤ ਵੱਡਾ ਸੀਗਾ, ਛੋਟਾ ਕਿਉਂ ਰਹਿ ਗਿਆ ਬਾਈ ਇਹ?
ਇਹ ਬਾਈ ਜੀ ਨਜਾਇਜ਼ ਕਬਜ਼ੇ ਹੋਏ ਵੇ ਇਹਦੇ ਵਿੱਚ, ਉਹ ਛਡਵਾਏ ਜਾਣ, ਫੇਰ ਛੱਪੜ ਦਾ ਹੱਲ ਹੋਊਗਾ। ਨਹੀਂ ਕੋਈ ਸੀਵਰੇਜ ਪਾ ਕੇ ਇਹਦਾ ਕੋਈ ਵੀ ਹੱਲ ਕੀਤਾ ਜਾਵੇ, ਪਰ ਇਹਦਾ ਸਾਨੂੰ ਹੱਲ ਹੋਣਾ ਚਾਹੀਦਾ।
ਬਾਕੀ ਮੇਨ ਇੱਥੇ ਸੜਿਆਂ ਨੂੰ ਮੁਸ਼ਕ ਮਾਰਦਾ ਜੀ ਸਾਨੂੰ।
ਇੰਨੀ ਗੰਦਗੀ ਹੈ ਤੇ ਇੰਨਾ ਦੇਖੋ ਤੁਸੀਂ ਵਿੱਚ, ਤੁਸੀਂ ਆਪ ਦੇਖੋ ਵੀ ਕੀ ਹਾਲ ਹੈ ਇਸ ਛੱਪੜ ਦਾ, ਪਰ ਕੋਈ ਹੱਲ ਨਹੀਂ ਕਰ ਰਿਹਾ ਹੈਗਾ। ਸਿਰਫ ਰੋਟੀਆਂ ਸੇਕ ਰਹੇ ਆ ਸਾਰੇ। ਕੋਈ ਰੋਟੀਆਂ ਤੋਂ ਬਗੈਰ ਕੰਮ ਨਹੀਂ ਇਹਨਾਂ ਨੂੰ ਕੋਈ ਵੀ, ਰੋਟੀਆਂ ਸੇਕਣੀਆਂ ਕੱਲੀਆਂ। ਜੇ ਝਾੜੂ ਵਾਲਾ ਆ ਜਾਂਦਾ, ਉਹ ਕਹਿੰਦਾ ਮੈਂ ਕਰਾ ਦੂੰਗਾ, ਅਕਾਲੀ ਦਲ ਕਹਿੰਦੇ ਮੈਂ ਕਰਾ ਦੂੰ, ਕਾਂਗਰਸ ਵਾਲੇ ਮੈਂ ਕਰਾ ਦੂੰਗਾ।
ਤੁਸੀਂ ਕਿਸੇ ਕਿਸੇ ਕੋਲ ਕੋਈ ਜਾ ਕੇ ਪਹਿਲਾਂ ਗੁਹਾਰ ਲਾਈ ਹੈ ਵੀ ਸਾਡਾ ਇਹਦਾ ਹੱਲ ਕੀਤਾ ਜਾਵੇ?
ਹੱਲ ਕੋਈ ਨਹੀਂ ਹੁੰਦਾ। ਬਹੁਤ ਵਾਰੀ ਜਾ ਚੁੱਕੇ ਆ। ਐਮਸੀਆਂ ਸਾਹਿਬ ਨੂੰ ਅਸੀਂ ਕਹਿਤਾ, ਪ੍ਰਧਾਨ ਨੂੰ, ਈਓ ਸਾਹਿਬ ਦੇ ਸਾਈਨ ਹੋਏ ਹੋਏ ਆ। ਆਹ ਤੁਹਾਡੇ ਸਾਹਮਣੇ ਐਪਲੀਕੇਸ਼ਨ ਹੈ ਇਹ। ਵੀ ਮਾਰਕ ਕਰਕੇ ਦਿੱਤੇ, ਮੈਨੂੰ ਰਿਪੋਰਟ ਦਿਓ ਇਹਦੀ ਕੋਈ, ਲੇਕਿਨ ਕੋਈ ਰਿਪੋਰਟ ਨਹੀਂ ਹੋਈ ਇਹਦੀ। ਸਾਲ ਤੋਂ ਉੱਪਰ ਹੋਣ ਵਾਲਾ ਹੈ ਤੇ 5-4 ਹਜ਼ਾਰ, 10-20 ਹਜ਼ਾਰ ਰੁਪਇਆ ਲਾਇਆ ਹੋਊਗਾ ਇਸ ਕਮਰੇ ਤੇ, ਲੇਕਿਨ ਕੋਈ ਹੱਲ ਨਹੀਂ ਹੋਇਆ ਇਹਦਾ।
ਸਾਡੇ ਘਰਾਂ 'ਚ ਸੜੇ ਹਨ। ਵਾਹਿਗੁਰੂ ਜੀ ਕੀ ਫਤਿਹ।
ਕੀ ਪ੍ਰੋਬਲਮ ਆ ਰਹੀ ਹੈ ਬਾਈ ਜੀ ਹੁਣ?
ਸਾਡੀ ਇਹੀ ਪ੍ਰੋਬਲਮ ਹੈ ਜੀ, ਬੱਚੇ ਜਦੋਂ ਇੱਥੋਂ ਹੀ ਲੰਘਦੇ ਜੀ ਸਕੂਲ ਨੂੰ, ਸਾਰੇ ਲੰਘ ਟਾਪਾ ਮੇਨ ਰਸਤਾ ਹੀ ਇੱਥੋਂ ਦਾ ਜੀ, ਬੱਚਿਆਂ ਨੂੰ ਸਕੂਲ ਦਾ, ਗੁਰਦੁਆਰੇ ਨੂੰ ਜਾਣ ਦਾ ਸਾਰੀ ਰਸਤਾ ਮੇਨ ਰਸਤਾ ਜੀ ਇੱਥੋਂ ਦਾ ਇਹ।
ਸਾਡੀ ਪ੍ਰਸ਼ਾਸਨ ਨੂੰ ਇਹੀ ਮੰਗ ਹੈ ਕਿ ਇੱਥੋਂ ਦੀ ਜਾਂ ਤਾਂ ਸੀਵਰੇਜ ਪਾਇਆ ਜਾਵੇ ਡਰੈਨ ਨੂੰ, ਜਾਂ ਕੋਈ ਇੱਥੇ ਮੋਟਰ ਕੋਈ ਵੱਡੀ ਪਾਈ ਜਾਵੇ, ਪਾਈਪਾਂ ਵੱਡੀਆਂ ਪਾ ਕੇ ਡਰੈਨ ਨੂੰ ਨਿਕਾਸ ਕੀਤਾ ਜਾਵੇ ਪਾਣੀ ਦਾ। ਸਾਡੀ ਮੇਨ ਮੰਗ ਇਹੀ ਹੈ ਜੀ ਵੀ ਸਰਕਾਰ ਵੱਲੋਂ, ਭਗਵੰਤ ਮਾਨ ਵੱਲੋਂ ਸਾਨੂੰ ਬੇਨਤੀ ਹੱਥ ਬੰਨ੍ਹ ਕੇ, ਭਗਵੰਤ ਮਾਨ ਸਾਹਿਬ ਸਾਡੀ ਸੁਣੇ, ਇਹ ਬਲਕਾਰ ਸਿੱਧੂ ਸਾਡੀ ਗੱਲ ਸੁਣੇ ਤੇ ਸੀਵਰੇਜ ਪਵਾਵੇ, ਪਾਈਪਾਂ ਪਵਾਵੇ, ਮੱਸੀ ਮੋਟਰ ਵੱਡੀ ਰਖਾ ਕੇ ਇੱਥੇ ਨਿਕਾਸ ਪਾਣੀ ਦਾ ਕਰੇ ਜੀ।
ਸਾਡੇ ਨਾ ਜੀ ਇੱਥੇ ਛੱਪੜ ਦੀ ਬਹੁਤ ਜ਼ਿਆਦਾ ਸਮੱਸਿਆ ਤੇ ਇੱਕ ਗੁਰਦੁਆਰਾ ਸਾਹਿਬ ਨੂੰ ਰਾਹ ਜਾਂਦਾ, ਨਾ ਤਾਂ ਉਹਨਾਂ ਦੇ ਜਾਣ ਨੂੰ ਲੰਘਾ ਤੇ ਸਾਡੀਆਂ ਬੁੜੀਆਂ ਕੁੜੀਆਂ ਕਿਤੇ ਵੀ ਲੰਘ ਨਹੀਂ ਸਕਦੀਆਂ। ਸਾਡੇ ਘਰਾਂ ਦੇ ਵਿੱਚ ਪਾਣੀ ਖੜਾ, 1.5-1.5 ਫੁੱਟ ਪਾਣੀ ਖੜਾ ਜੀ। ਧੁੰਨਾ ਜੀ ਦੇ ਬਾਰ 'ਚ ਜਾ ਕੇ ਵੇਖ ਲਓ, ਪਰੇ ਤੱਕ ਆ ਜੀ। ਜਿਹੜਾ ਇੱਧਰਲਾ ਪਾਣੀ ਆ, ਇਹਦੀ ਖਪਤ ਹੈ ਨਹੀਂ ਗੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆਪਾਂ ਹੁਣ ਬਾਈ ਜੀ?
ਅਸੀਂ ਤਾਂ ਇਹ ਕਰਦੇ ਹਾਂ ਜੀ, ਸਾਡੀ ਇੱਥੇ ਸੁਣਾਈ ਕੀਤੀ ਜਾਵੇ। ਕੋਈ ਸਾਡੀ ਕਿਸੇ ਨੇ ਸੁਣਾਈ ਨਹੀਂ ਕੀਤੀ, ਨਾ ਬਲਕਾਰ ਸਿੱਧੂ ਨੇ, ਨਾ ਹੋਰ ਨੇ ਜੀ।
ਇਹ ਹਰ ਸਾਲ ਹੀ ਇਸ ਤਰ੍ਹਾਂ ਹੁੰਦਾ ਕਿ ਅੱਜ ਪਹਿਲੀ ਵਾਰੀ ਹੋਇਆ ਬਾਈ?
ਸਾਲ ਹੁੰਦਾ ਜੀ, ਜਦੋਂ ਮੀਂਹ ਪੈ ਜਾਂਦਾ ਉਦੋਂ ਹੀ ਇੱਥੇ ਵੱਧ ਤੋਂ ਵੱਧ ਹੋ ਜਾਂਦਾ ਜੀ ਪਾਣੀ, 2-2, 1.5-1.5 ਫੁੱਟ ਖੜ ਜਾਂਦਾ। ਬੁੜੀਆਂ ਕੁੜੀਆਂ ਨੂੰ ਵੀ ਇੱਥੋਂ ਦੀ ਲੰਘਣਾ ਔਖਾ, ਬੱਚੇ ਜਾਂਦੇ ਆ ਸਕੂਲ ਵਾਲੇ, ਉਹਨਾਂ ਨੂੰ ਲੰਘਣਾ ਔਖਾ, ਤੇ ਜਿਹਨੇ ਗੁਰੂ ਘਰੇ ਜਾਣਾ ਜੀ ਤੜਕੇ ਹੱਥ ਨੇ, ਉਹਨਾਂ ਨੂੰ ਲੰਘਣਾ ਔਖਾ। ਜਿਹਨੇ ਊਂ ਲੰਘਣਾ ਉਹ ਤਾਂ ਬਚਤ ਕਰ ਜਾਂਦਾ ਜੀ। ਜੇ ਹੁਣ ਗੁਰੂ ਘਰੇ ਜਾਣ ਨੂੰ ਨੇੜੇ ਦੀ ਹੋਰ ਕਿਤੇ ਲਾਂਘਾ ਹੈ ਨਹੀਂ।
ਇਹ ਛੱਪੜ ਬਹੁਤ ਵੱਡਾ ਸੀ ਬਾਈ ਜੀ, ਇਹ ਕੀ ਗੱਲ ਛੋਟਾ ਕਿਉਂ ਰਹਿ ਗਿਆ, ਕੀ ਚੱਕਰ?
ਕਾਂਗਰਸ ਸਰਕਾਰ ਨੇ ਭਰਾਤਾ ਜੀ, ਨਾ ਤਾਂ ਇਹਨਾਂ ਨੇ ਇੱਥੇ ਪਾਰਕਿੰਗ ਬਣਾਇਆ ਜੀ ਤੇ ਨਾ ਹੀ ਇਹਨਾਂ ਨੇ ਇਹ ਛੱਪੜ ਦਾ ਕੁਛ ਕੀਤਾ ਵਾ ਜੀ। ਛੱਪੜ ਸਮਾਂ ਭਰਤਾ ਜਾਂ ਲੋਕਾਂ ਨੂੰ ਰਕਾਈ ਜਾਂਦੇ ਆ ਜੀ ਇਹ ਤਾਂ।
ਠੀਕ ਹੈ।
ਛੱਪੜੇ ਲੋਕਾਂ ਨੂੰ ਰਕਾਈ ਜਾਂਦੇ ਆ, ਆਪੋ ਆਪਣਾ ਇਹ ਲਿਹਾਜ਼ਾਂ ਪੂਰੀ ਜਾਂਦੇ ਆ ਜੀ। ਜੇ ਤੁਸੀਂ ਆਖੋਗੇ ਤੁਹਾਨੂੰ ਇੱਥੇ ਅਸੀਂ ਸਬੂਤ ਉਵੇਂ ਵਿਖਾ ਦਿੰਨੇ ਆ ਵੀ ਕਿੰਨਾ ਕਿੰਨਾ ਲੋਕਾਂ ਨੇ ਥਾਂ ਲਿਆ ਸੀ, ਕਿੰਨਾ ਕਿੰਨਾ ਨਾਲ ਲੋਕਾਂ ਨੂੰ ਥਾਂ ਰਕਾਈ ਬੈਠੇ ਆ ਜੀ।